ਕਾਲੀ ਪੱਟੀ ਬੰਨ੍ਹ ਕੇ ਉਹ ਰੋਸ ਹੈ ਜਿਹੜਾ ਉਹ ਜ਼ਾਹਰ ਕਰ ਰਹੇ ਹੋ, ਉਹਨਾਂ ਸ਼ਹੀਦਾਂ ਨੂੰ ਸਜਦਾ ਕਰ ਰਹੇ ਹੋ?
ਬਿਲਕੁਲ ਯਾਦ ਹੈ ਜੀ, ਜਿਹੜੀ ਭਾਰਤੀ ਹੁਕਮਰਾਨ ਵੱਲੋਂ ਤੀਜਾ ਘੱਲੂਘਾਰਾ ਸਾਡੀ ਕੌਮ ਤੇ ਕੀਤਾ ਗਿਆ। ਤੁਸੀਂ ਆਣੇ ਇੱਥੇ ਸਾਰੇ ਵਰਗ ਦੇ ਲੋਕ ਪਹੁੰਚੇ ਐ। ਮੈਂ ਦੱਸ ਦੇਣਾ ਚਾਹੁੰਦਾ, ਜਿਹੜਾ ਸਾਡਾ ਤਖਤ ਢਾਇਆ ਉਹ ਸਾਡੇ ਗੁਰੂ ਨੇ ਉਹ ਚਾਰੇ ਧਰਮਾਂ ਨੂੰ ਦਿੱਤਾ ਸੀ, ਉਹ ਸਿਰਫ ਸਿੱਖ ਧਰਮ ਦਾ ਨਹੀਂ। ਤੇ ਰੋਸ ਵੀ ਅੱਜ ਸਾਡੇ ਨਾਲ ਹਿੰਦੂ ਵੀਰ ਵੀ ਖੜੇ ਆ, ਸਾਰੇ ਵਰਗ ਦੇ ਲੋਕ ਸਾਡੇ ਨਾਲ ਖੜੇ ਆ। ਉਹ ਰੋਸ ਜਿਹੜਾ ਸਾਡੇ ਦਿਲਾਂ 'ਚ ਹੈ ਉਹਨੂੰ ਨਹੀਂ ਮੁਕਾਇਆ ਜਾ ਸਕਦਾ। ਉਹ ਵਤਨ ਜਿਹੜੇ ਵਤਨ ਨੇ ਸਾਡੇ 4-4 ਸਾਲ ਦੇ ਬੱਚਿਆਂ ਨੂੰ ਲੱਤ ਤੇ ਲੱਤ ਧਰ ਕੇ, ਜਿਹੜੀ ਅਸੀਂ ਕਹਿੰਦੇ ਹਾਂ ਸਾਡੇ ਦੇਸ਼ ਦੀ ਸੁਰੱਖਿਆ ਫੋਰਸ ਹੈ, ਉਹਨਾਂ ਨੇ ਲੱਤ ਤੇ ਲੱਤ ਧਰ ਕੇ ਬੱਚਿਆਂ ਨੂੰ ਜਿਹੜਾ ਵਿਚਾਲੋਂ ਪਾੜਤਾ, ਉਹ ਮਤਲਬ ਦਿਲ ਨੂੰ ਚੀਰਨ ਵਾਲੀਆਂ ਘਟਨਾਵਾਂ ਜੋ ਦੱਸਣ ਲੱਗਿਆਂ ਵੀ ਕਈ ਵਾਰ ਬੰਦੇ ਦਾ ਮਨ ਡੋਲ ਜਾਂਦਾ। ਵਰਤਾਰਾ ਵੇਖੋ ਕਿ ਇੱਕ ਪਾਸੇ ਲੋਕ ਰਾਈਫਲਾਂ ਨਾਲ ਲੜ ਰਹੇ ਆ ਤੇ ਤੁਸੀਂ ਉਹ ਹਥਿਆਰ ਵਰਤ ਰਹੇ ਹੋ ਜਿਹੜੇ ਕਿ ਇੱਕ ਐਂਡ ਤੇ ਵਰਤੇ ਜਾਂਦੇ ਜਦੋਂ ਜੰਗ ਜਿੱਤਣੀ ਹੋਵੇ।
ਜਿਹੜੀ ਸਿੱਖ ਕੌਮ ਹੈ, ਅੱਜ ਤੱਕ 85% 90% ਕੁਰਬਾਨੀਆਂ ਦੇਣ ਵਾਲੀ ਕੌਮ ਦਾ ਜਦੋਂ ਭਾਰਤੀ ਹਕੂਮਤ ਨੇ ਇਹ ਹਾਲ ਕੀਤਾ, ਤਾਂ ਉਸ ਹਕੂਮਤ ਵੱਲੋਂ ਜਦੋਂ ਹਮਲਾ ਕੀਤਾ ਗਿਆ ਤਾਂ ਉਹਦਾ ਬਦਲਾ ਲੈਣ ਵਾਸਤੇ ਫਿਰ ਅੱਗੇ ਆਏ ਭਾਈ ਸਤਵੰਤ ਸਿੰਘ, ਬੇਅੰਤ ਸਿੰਘ ਤੇ ਭਾਈ ਕੇਹਰ ਸਿੰਘ, ਜਿਨ੍ਹਾਂ ਨੇ ਇੰਦਰਾ ਗਾਂਧੀ ਤੋਂ ਬਦਲਾ ਲੈ ਕੇ ਇਹ ਦੱਸਤਾ ਸੀ ਵੀ ਕੋਈ ਵੀ ਚੜ੍ਹ ਕੇ ਆਉਂਦਾ ਤਾਂ ਅਸੀਂ ਉਹਦਾ ਮੂੰਹ ਤੋੜਵਾਂ ਜਵਾਬ ਜਿਹੜਾ ਦੇਣ ਜਾਣਦੇ ਹਾਂ।
40 ਸਾਲ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਦੋਂ ਅਟੈਕ ਹੁੰਦਾ ਤਾਂ ਉਸ ਦਾ ਦਰਦ ਫਰੀਦਕੋਟ ਦੇ ਲੋਕਾਂ ਦੇ ਵਿੱਚ, ਭਲਾ ਉਹ ਮੁਸਲਮ ਭਾਈਚਾਰੇ ਦੇ ਲੋਕ ਹੋਣ, ਭਾਵੇਂ ਉਹ ਬਿਜ਼ਨਸਮੈਨ ਹੋਣ, ਹਿੰਦੂ ਭਾਈਚਾਰਾ ਹੋਵੇ, ਸਿੱਖ ਹੋਵੇ, ਤੇ ਉਹਨਾਂ ਦੇ ਮਨਾਂ ਦੇ ਵਿੱਚ ਦਰਦ ਅੱਜ ਵੀ ਉਸੇ ਤਰੀਕੇ ਦੇ ਨਾਲ ਉਹ ਜਿਹੜਾ ਯਾਦ ਆਉਂਦਾ ਉਹਨਾਂ ਨੂੰ। ਤਾਂ ਅੱਜ 40 ਸਾਲ ਬਾਅਦ 6 ਜੂਨ ਅੱਜ ਤਾਂ ਫਰੀਦਕੋਟ ਦੇ ਵਿੱਚ ਵੱਖ-ਵੱਖ ਚੌਂਕਾਂ ਦੇ ਵਿੱਚ ਸਾਰੇ ਲੋਕਾਂ ਨੇ ਅੱਜ ਰੋਸ ਜਿਹੜਾ ਕੀਤਾ, ਜ਼ਾਹਰ ਕੀਤਾ, ਤਾਂ ਉਹਨਾਂ ਸ਼ਹੀਦਾਂ ਨੂੰ ਸਜਦਾ ਕੀਤਾ। ਤਾਂ ਆਹ ਜਿਹੜੇ ਇੱਥੇ ਆਪਾਂ ਕਹਿ ਸਕਦੇ ਹਾਂ ਕਿਸਾਨ ਜਥੇਬੰਦੀ ਦੇ ਜਿਹੜੇ ਨੁਮਾਇੰਦੇ ਨੇ ਤੇ ਤਮਾਮ ਜਿਹੜੇ ਲੋਕ ਇਹਨਾਂ ਦੇ ਨਾਲ ਖੜੇ ਆ, ਤਾਂ ਅੱਜ ਇਹਨਾਂ ਨੇ ਵੀ ਆਪਾਂ ਕਹਿ ਸਕਦੇ ਹਾਂ ਕਿ ਅਕਾਲੀ ਫੂਲਾ ਸਿੰਘ ਚੌਂਕ ਹੈ ਜਿਹੜਾ ਫਰੀਦਕੋਟ ਦੇ ਵਿੱਚ, ਉੱਥੇ ਇਹਨਾਂ ਨੇ ਰੋਸ ਪ੍ਰਦਰਸ਼ਨ ਕੀਤਾ, ਕਾਲੀਆਂ ਪੱਟੀਆਂ ਇਹਨਾਂ ਦੇ ਬੰਨੀਆਂ ਹੋਈਆਂ ਨੇ। ਤਾਂ ਆਹ ਸਾਹਮਣੇ ਜਿਹੜਾ ਇੱਕ ਨੌਜਵਾਨ ਤੁਹਾਨੂੰ ਦਿਖਾਉਣੇ ਆ, ਇਹ ਨੌਜਵਾਨ ਜਦੋਂ ਜਿਹੜਾ ਕਿਸਾਨਾਂ ਦਾ ਦਿੱਲੀ ਦੇ ਵਿੱਚ ਰੋਸ ਪ੍ਰਦਰਸ਼ਨ ਚੱਲਦਾ ਸੀਗਾ ਤਾਂ ਉਸ ਵਕਤ, ਅੱਜ ਇਸ ਨੌਜਵਾਨ ਦੇ ਦਾੜ੍ਹੀ ਆਪਾਂ ਕਹਿ ਸਕਦੇ ਆਈ ਆ, ਪਰ ਉਸ ਵਕਤ ਇਹਦੇ ਦਾੜ੍ਹੀ ਹੈ ਨਹੀਂ ਸੀ। ਤਾਂ ਉਸ ਵਕਤ ਵੀ ਇੱਕ ਚੌਂਕ ਦੇ ਵਿੱਚ, ਮੁੱਖ ਚੌਂਕ ਹੈ ਫਰੀਦਕੋਟ ਦਾ, ਉਸ ਚੌਂਕ ਦੇ ਵਿੱਚ ਲਗਾਤਾਰ ਇਹ ਜਿੰਨਾ ਟਾਈਮ ਉੱਥੇ ਧਰਨਾ ਮੁਜ਼ਾਹਰਾ ਚੱਲਿਆ ਤੇ ਰਾਤ ਨੂੰ ਇਹ ਰੋਸ ਪ੍ਰਦਰਸ਼ਨ ਕਰਦਾ ਰਿਹਾ, ਉਦੋਂ ਵੀ ਇਹਦੇ ਨਾਲ ਸਾਰੀਆਂ ਜਥੇਬੰਦੀਆਂ, ਸਾਰੇ ਲੋਕ ਖੜੇ ਸੀਗੇ। ਤੇ ਅੱਜ ਇਸ ਨੌਜਵਾਨ ਨੂੰ ਹੋ ਸਕਦਾ ਉਹ ਵਾਕਿਆ ਜੋ ਘਟਨਾ ਵਾਪਰੀ ਸੀਗੀ ਇਹਨੂੰ ਨਾ ਪਤਾ ਹੋਵੇ, ਇਹਦੇ ਪਿਤਾ ਨੇ, ਪੁਰਖਿਆਂ ਨੇ ਜਾਂ ਬਜ਼ੁਰਗਾਂ ਨੇ ਇਹਨੂੰ ਦੱਸਿਆ ਹੋਵੇ ਕਿ ਅੱਜ ਆਪਣੇ ਮਨ ਦਾ ਜਿਹੜਾ ਦਰਦ ਹੈ ਉਹ ਜ਼ਰੂਰ ਯਾਦ ਕਰਨਾ ਚਾਹੀਦਾ। ਤੇ ਅੱਜ ਇਹਦੇ ਵੀ ਕਾਲੀ ਪੱਟੀ ਬੰਨੀ ਹੈ, ਇਹ ਵੀ ਨਾਲ ਪਹੁੰਚਿਆ। ਸਭ ਤੋਂ ਪਹਿਲਾਂ ਗੱਲਬਾਤ ਇਹਦੇ ਨਾਲ ਕਰਾਂਗੇ। ਬੇਟੇ, ਯਾਦ ਹੈ ਜਿਹੜਾ 40 ਸਾਲ ਪਹਿਲਾਂ ਘਟਨਾ ਵਾਪਰੀ ਸੀ ਤੇ ਅੱਜ ਤੁਸੀਂ ਕਾਲੀ ਪੱਟੀ ਬੰਨ੍ਹ ਕੇ ਉਹ ਰੋਸ ਹੈ ਜਿਹੜਾ ਉਹ ਜ਼ਾਹਰ ਕਰ ਰਹੇ ਹੋ, ਉਹਨਾਂ ਸ਼ਹੀਦਾਂ ਨੂੰ ਸਜਦਾ ਕਰ ਰਹੇ ਹੋ?
ਬਿਲਕੁਲ ਯਾਦ ਹੈ ਜੀ, ਜਿਹੜੀ ਭਾਰਤੀ ਹੁਕਮਰਾਨ ਵੱਲੋਂ ਤੀਜਾ ਘੱਲੂਘਾਰਾ ਸਾਡੀ ਕੌਮ ਤੇ ਕੀਤਾ ਗਿਆ। ਤੁਸੀਂ ਆਣੇ ਇੱਥੇ ਸਾਰੇ ਵਰਗ ਦੇ ਲੋਕ ਪਹੁੰਚੇ ਐ।
ਮੈਂ ਦੱਸ ਦੇਣਾ ਚਾਹੁੰਦਾ, ਜਿਹੜਾ ਸਾਡਾ ਤਖਤ ਢਾਇਆ ਉਹ ਸਾਡੇ ਗੁਰੂ ਨੇ ਉਹ ਚਾਰੇ ਧਰਮਾਂ ਨੂੰ ਦਿੱਤਾ ਸੀ, ਉਹ ਸਿਰਫ ਸਿੱਖ ਧਰਮ ਦਾ ਨਹੀਂ। ਤੇ ਰੋਸ ਵੀ ਅੱਜ ਸਾਡੇ ਨਾਲ ਹਿੰਦੂ ਵੀਰ ਵੀ ਖੜ੍ਹੇ ਆ, ਸਾਰੇ ਵਰਗ ਦੇ ਲੋਕ ਸਾਡੇ ਨਾਲ ਖੜ੍ਹੇ ਆ। ਉਹ ਰੋਸ ਜਿਹੜਾ ਸਾਡੇ ਦਿਲਾਂ 'ਚ ਹੈ ਉਹਨੂੰ ਨਹੀਂ ਮੁਕਾਇਆ ਜਾ ਸਕਦਾ। ਤੇ ਇਹ ਜਿਹੜੇ ਘੱਲੂਘਾਰੇ ਦੀ ਦਾਸਤਾਨ ਜਦੋਂ ਕਿਤਾਬਾਂ 'ਚ ਪੜ੍ਹਦੇ ਹਾਂ ਜਾਂ ਜਦੋਂ ਪੁਰਖਿਆਂ ਤੋਂ ਸੁਣਦੇ ਹਾਂ, ਉਦੋਂ ਕੁਝ ਕੁ ਸਤਰਾਂ ਯਾਦ ਆਉਂਦੀਆਂ ਕਿ मुद्दतें गुजरी हैं हमें रमो जम सहते हुए, अब तो शर्म आती है इस वतन को वतन कहते हुए। ਉਹ ਵਤਨ ਜਿਹੜੇ ਵਤਨ ਨੇ ਸਾਡੇ 4-4 ਸਾਲ ਦੇ ਬੱਚਿਆਂ ਨੂੰ ਲੱਤ ਤੇ ਲੱਤ ਧਰ ਕੇ, ਜਿਹੜੀ ਅਸੀਂ ਕਹਿੰਦੇ ਹਾਂ ਸਾਡੇ ਦੇਸ਼ ਦੀ ਸੁਰੱਖਿਆ ਫੋਰਸ ਹੈ, ਉਹਨਾਂ ਨੇ ਲੱਤ ਤੇ ਲੱਤ ਧਰ ਕੇ ਬੱਚਿਆਂ ਨੂੰ ਜਿਹੜਾ ਵਿਚਾਲੋਂ ਪਾੜਤਾ, ਉਹ ਮਤਲਬ ਦਿਲ ਨੂੰ ਚੀਰਨ ਵਾਲੀਆਂ ਘਟਨਾਵਾਂ ਜੋ ਦੱਸਣ ਲੱਗਿਆਂ ਵੀ ਕਈ ਵਾਰ ਬੰਦੇ ਦਾ ਮਨ ਡੋਲ ਜਾਂਦਾ।
ਅੱਜ ਵੀ ਫਿਰ ਉਹ ਭਾਵੁਕ ਹੋ ਰਹੇ ਹੋ ਤੁਸੀਂ ਉਹ ਚੀਜ਼ਾਂ ਯਾਦ ਕਰਕੇ ਵੀ ਉਹਨਾਂ ਨਾਲ ਕੀ ਵਾਪਰਿਆ ਹੋਊਗਾ, ਜਿਵੇਂ ਤੁਹਾਨੂੰ ਦੱਸਿਆ।
ਜਦੋਂ ਜਿਹੜੇ ਪੀੜਤ ਅੱਜ ਵੀ ਜਿੰਦਾ ਨੇ ਜਾਂ ਜਿਨ੍ਹਾਂ ਦੀਆਂ ਕਿਤਾਬਾਂ ਲਿਖਤ ਹੈ, ਜਦੋਂ ਪੜ੍ਹਦੇ ਹਾਂ ਤਾਂ ਤੁਸੀਂ ਵੀ ਪੜ੍ਹ ਕੇ ਵੇਖਿਓ, ਉਹ ਲਿਖਤਾਂ ਜਦੋਂ ਆਪਾਂ ਪੜ੍ਹਦੇ ਹਾਂ ਤਾਂ ਆਪਾਂ ਇੱਕ ਹਿਸਾਬ ਦਾ ਉਸ ਦੌਰ 'ਚ ਜਾਂਦੇ ਹਾਂ, ਆਪਾਂ ਉਹ ਦਰਸ਼ਨੀ ਡਿਉਢੀ 'ਚ ਪਹੁੰਚ ਜਾਂਦੇ ਜਿੱਥੇ ਹਵਾਈ ਫਾਇਰਿੰਗ ਹੋਈ, ਜਿੱਥੇ ਬੰਬ ਚਲਾਏ ਗਏ, ਜਿੱਥੇ ਸਾਡੇ ਉਹ ਤੁਸੀਂ ਇਹ ਵਰਤਾਰਾ ਵੇਖੋ ਕਿ ਇੱਕ ਪਾਸੇ ਲੋਕ ਰਾਈਫਲਾਂ ਨਾਲ ਲੜ ਰਹੇ ਆ ਤੇ ਤੁਸੀਂ ਉਹ ਹਥਿਆਰ ਵਰਤ ਰਹੇ ਹੋ ਜਿਹੜੇ ਕਿ ਇੱਕ ਐਂਡ ਤੇ ਵਰਤੇ ਜਾਂਦੇ ਜਦੋਂ ਜੰਗ ਜਿੱਤਣੀ ਹੋਵੇ। ਤੇ ਦੂਸਰੀ ਗੱਲ ਇਹ, ਸਾਨੂੰ ਭਾਰਤੀ ਹੁਕਮਰਾਨ ਆਪਣਾ ਅੰਗ ਦੱਸਦਾ ਸਿੱਖਾਂ ਨੂੰ, ਉਸ ਅੰਗ ਤੇ ਹੀ ਜਦੋਂ ਭਾਰਤ ਨੇ ਹਮਲਾ ਕੀਤਾ ਸਾਡੇ ਜਿਹੜੇ ਹਿਰਦੇ ਜਿਹੜੇ ਆ ਵਲੂੰਧਰੇ ਗਏ। ਤੇ ਇੱਕ ਸਿੱਖਾਂ ਦੇ ਵਿੱਚ ਬਹੁਤ ਵੱਡੀ ਇੱਕ ਮੈਂ ਕਹਿੰਦਾ ਗਲਤ ਫਹਿਮੀ ਆ ਕਿ ਆਪਰੇਸ਼ਨ ਬਲੂ ਸਟਾਰ, ਜਿਵੇਂ ਇਹਨਾਂ ਨੇ ਕਿਹਾ ਸਾਕਾ ਨੀਲਾ ਤਾਰਾ, ਉਹ ਸੰਤ ਜਰਨੈਲ ਸਿੰਘ ਉਹਨਾਂ ਨੂੰ ਮਾਰਨ ਲਈ ਕੀਤਾ। ਇਹ ਬਿਲਕੁਲ ਨਹੀਂ ਸੀ। ਜਿਹੜਾ ਆਪਰੇਸ਼ਨ ਨਾਂ ਦਿੱਤਾ ਜਾਂਦਾ ਉਹ ਇੱਕ ਵੱਡੀ ਜਿਹੜੀ ਇਹਨਾਂ ਵੱਲੋਂ ਤੈਅ ਕੀਤੀ ਜਾਂਦੀ ਹੈ, ਇੱਕ ਕੌਮ ਨੂੰ ਖਤਮ ਕਰਨ ਲਈ ਉਹ ਆਪਰੇਸ਼ਨ ਕੀਤਾ ਗਿਆ। ਬਲੂ ਸਟਾਰ ਦਾ ਮਤਲਬ ਹੈ ਨੀਲੇ ਬਾਣੇ, ਨੀਲੇ ਬਾਣੇ ਨਿਹੰਗ ਸਿੰਘਾਂ ਦੇ ਬਾਣੇ, ਇਹ ਤੁਹਾਡੀ ਕੌਮ ਨੂੰ ਤੇ ਤੁਹਾਡੀ ਹੋਂਦ ਨੂੰ ਨਸ਼ਟ ਕਰਨ ਲਈ ਕੀਤਾ ਗਿਆ। ਕਈ ਆਂਦੇ ਆ ਜੀ ਜੇ ਸੰਤ ਉਦੋਂ ਸਰੈਂਡਰ ਕਰ ਦਿੰਦੇ ਤਾਂ ਸ਼ਾਇਦ ਅੱਜ ਆਪਣਾ ਤਖਤ ਨਾ ਉਠਾਉਂਦੇ ਜਾਂ ਆਪਣੇ ਤੇ ਇਹ ਹਮਲੇ ਨਾ ਹੁੰਦੇ। ਪਰ ਮੇਰਾ ਉਹਨਾਂ ਨੂੰ ਸਵਾਲ ਹੈ ਕਿ ਬਾਕੀ ਗੁਰਦੁਆਰੇ ਜਿਨ੍ਹਾਂ ਤੇ ਉਸ ਵੇਲੇ ਹਮਲਾ ਹੋਇਆ ਉਦੋਂ ਸੰਤ ਸੀਗੇ, ਜਾਂ ਫਿਰ ਜਦੋਂ ਨਵੰਬਰ 'ਚ ਸਾਡੇ ਸਿੱਖਾਂ ਦੇ ਦਿੱਲੀ 'ਚ ਘੱਲੂਘਾਰੇ ਕੀਤੇ ਆ ਉਦੋਂ ਉਹਨਾਂ ਨਾਲ ਸੰਤ ਸੀਗੇ?
ਤਾਂ ਸੁਣਿਆ ਤੁਸੀਂ, ਵਾਕਈ ਇਸ ਨੌਜਵਾਨ ਦੀਆਂ ਗੱਲਾਂ ਹੋ ਸਕਦਾ ਹੈ ਬਜ਼ੁਰਗਾਂ ਨੂੰ ਜਾਂ ਸਾਨੂੰ ਵੀ ਉਹ ਨਾ ਪਤਾ ਹੋਣ, ਪਰ ਅੱਜ ਇਸ ਨੌਜਵਾਨ ਨੇ ਉਹ ਗੱਲਾਂ ਕਰਕੇ ਸਾਨੂੰ ਵੀ ਇੱਕ ਤਰੀਕੇ ਦੇ ਨਾਲ ਭਾਵੁਕ ਕੀਤਾ। ਤਾਂ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਕਿਸਾਨ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਕੱਲੇ ਕਿਸਾਨਾਂ ਦੇ ਦਰਦੀ ਹੈ, ਕਿਸਾਨਾਂ ਦੇ ਕੰਮਾਂ ਦੇ ਦਰਦੀ ਹੈ। ਤਾਂ ਅੱਜ ਜਿਹੜੀ ਸਭ ਤੋਂ ਵੱਡੀ ਘਟਨਾ ਵਾਪਰੀ ਸੀਗੀ, ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਆਪਣੇ ਪਿਓ ਹੈ ਤਾਂ ਉਸ ਤੇ ਹਮਲਾ ਹੋਇਆ ਸੀ, ਉਸਦੇ ਘਰ ਤੇ ਹਮਲਾ ਹੋਇਆ ਸੀਗਾ, ਉਹਦਾ ਦਰਦ ਆ ਜਿਹੜਾ ਨੌਜਵਾਨ ਨੇ ਜ਼ਾਹਰ ਕਰਤਾ। ਤੇ ਤੁਸੀਂ ਕਿਵੇਂ?
ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜੋ ਅੱਜ ਤੋਂ 40 ਸਾਲ ਪਹਿਲਾਂ ਭਾਰਤੀ ਹਕੂਮਤ ਨੇ ਹਮਲਾ ਕਰਕੇ ਜਿਸ ਤਰ੍ਹਾਂ ਕਿਸੇ ਦੂਸਰੇ ਮੁਲਕ ਦੇ ਉੱਤੇ ਹਮਲਾ ਕਰੀਦਾ, ਇਸ ਤਰ੍ਹਾਂ ਹਮਲਾ ਕਰਕੇ ਸਾਡੇ ਦਰਬਾਰ ਸਾਹਿਬ ਖਾਸ ਕਰਕੇ ਅਕਾਲ ਤਖ਼ਤ ਸਾਹਿਬ ਨੂੰ ਢਹਿ ਢੇਰੀ ਕਰਤਾ ਸੀ, ਤਾਂ ਉਸ ਤੇ ਜੋ ਹਮਲਾ ਹੋਇਆ ਉਹਦੀ ਜਿਹੜੀ ਅੱਜ ਤੱਕ ਦੀਆਂ ਉਦਾਹਰਨਾਂ ਕਿਤੇ ਵੀ ਨਹੀਂ ਮਿਲਦੀਆਂ, ਕਿਉਂਕਿ ਜਿਹੜੀ ਸਿੱਖ ਕੌਮ ਹੈ ਅੱਜ ਤੱਕ 85% 90% ਕੁਰਬਾਨੀਆਂ ਦੇਣ ਵਾਲੀ ਕੌਮ ਦਾ ਜਦੋਂ ਭਾਰਤੀ ਹਕੂਮਤ ਨੇ ਇਹ ਹਾਲ ਕੀਤਾ ਤਾਂ ਉਸ ਹਕੂਮਤ ਵੱਲੋਂ ਜਦੋਂ ਹਮਲਾ ਕੀਤਾ ਗਿਆ ਤਾਂ ਉਹਦਾ ਬਦਲਾ ਲੈਣ ਵਾਸਤੇ ਫਿਰ ਅੱਗੇ ਆਏ ਭਾਈ ਸਤਵੰਤ ਸਿੰਘ, ਬੇਅੰਤ ਸਿੰਘ ਤੇ ਭਾਈ ਕੇਹਰ ਸਿੰਘ, ਜਿਨ੍ਹਾਂ ਨੇ ਇੰਦਰਾ ਗਾਂਧੀ ਤੋਂ ਬਦਲਾ ਲੈ ਕੇ ਇਹ ਦੱਸਤਾ ਸੀ ਵੀ ਕੋਈ ਵੀ ਚੜ੍ਹ ਕੇ ਆਉਂਦਾ ਤਾਂ ਅਸੀਂ ਤਾਂ ਮੂੰਹ ਤੋੜਵਾਂ ਜਵਾਬ ਜਿਹੜਾ ਦੇਣ ਜਾਣਦੇ ਹਾਂ। ਖਾਸ ਕਰਕੇ ਜਦੋਂ ਵੀ ਦਰਬਾਰ ਸਾਹਿਬ ਤੇ ਹਮਲਾ ਹੋਇਆ ਤਾਂ 153 ਦਿਨ ਤੋਂ ਪਹਿਲਾਂ ਉਸ ਜਿਹੜੇ ਬਦਲੇ ਦਾ ਬਦਲਾ ਲਿਆ ਗਿਆ। ਇਸ ਕਰਕੇ ਇਸ ਦਾ ਵੀ ਤੁਸੀਂ ਜਦੋਂ ਮਰਜ਼ੀ ਦੇਖ ਲਿਓ, ਜੇ 153 ਦਿਨ ਹੀ ਹੋਏ ਹੈ ਜਾਂ ਇਹ ਤੋਂ ਪਹਿਲਾਂ ਜਿੰਨੇ ਹਮਲੇ ਹੋਏ ਆ 153 ਦਿਨ ਦੇ ਵਿੱਚ ਵਿੱਚ ਜਿਹੜਾ ਉਹ ਬਦਲਾ ਲਿਆ ਗਿਆ। ਇਸੇ ਤਰ੍ਹਾਂ ਇਹ ਵੀ ਬਦਲਾ ਜਿਹੜਾ ਲਿਆ ਗਿਆ। ਖਾਸ ਕਰਕੇ ਇੱਕ ਬਹਾਨਾ ਸੀ ਇਹ ਕਿਹੜੀ ਸਿੱਖ ਕੌਮ ਨੂੰ ਖਤਮ ਕਰਨ ਵਾਸਤੇ ਜਿਹੜਾ ਇਹ ਕੀਤਾ ਗਿਆ। ਉਸ ਤੋਂ ਬਾਅਦ ਹੁਣ ਸਾਨੂੰ ਨਸ਼ਿਆਂ ਦੇ ਵਿੱਚ ਜਾਂ ਜਿਹੜੇ ਗੈਂਗਸਟਰ ਕਹਿ ਕੇ ਸਿੱਖੀ ਨੌਜਵਾਨੀ ਨੂੰ ਜਿਹੜਾ ਉਹ ਖਤਮ ਕੀਤਾ ਜਾ ਰਿਹਾ। ਪਰ ਮੈਂ ਅਪੀਲ ਕਰਦਾ ਨੌਜਵਾਨਾਂ ਨੂੰ, ਜਿਵੇਂ ਮੇਰੇ ਸਾਥੀ ਇਸ ਨੌਜਵਾਨ ਨੇ ਕਿੱਡੀ ਵੱਡੀ ਸੋਚ ਰੱਖ ਕੇ ਪਿਛਲਾ ਸਾਰਾ ਇਤਿਹਾਸ ਸਾਨੂੰ ਦੱਸਿਆ, ਇਸ ਤਰ੍ਹਾਂ ਆਉਣ ਵਾਲੇ ਜਿਹੜੇ ਨੌਜਵਾਨ ਹੈ ਆਉਣ ਵਾਲੇ ਸਮੇਂ ਦੇ ਵਿੱਚ ਸਮੇਂ ਦੇ ਹਾਣ ਦਾ ਬਣਨ ਵਾਸਤੇ ਜਿਹੜੀਆਂ ਫਿਰਕੂ ਤਾਕਤਾਂ ਹੈ ਉਹਨਾਂ ਦਾ ਮੂੰਹ ਤੋੜ ਜਵਾਬ ਦੇਣ ਵਾਸਤੇ ਸਾਨੂੰ ਧਰਮਾਂ ਦੇ ਉੱਤੇ ਜਿਹੜੇ ਵੰਡ ਰਹੀਆਂ ਉਹਨਾਂ ਦਾ ਮੂੰਹ ਤੋੜ ਜਵਾਬ ਦੇਣ ਵਾਸਤੇ ਸਾਨੂੰ ਆਪਣੀ ਏਕਤਾ ਜਿਹੜੀ ਉਹ ਬਰਕਰਾਰ ਰੱਖਣੀ ਚਾਹੀਦੀ ਹੈ। ਹਿੰਦੂ ਸਿੱਖ ਏਕਤਾ ਜਾਂ ਜਿਹੜੇ ਈਸਾਈ ਹੈ, ਅਸੀਂ ਸਾਰੇ ਆਪਣੇ ਭਰਾਵਾਂ ਵਾਂਗੂ ਰਹਿ ਰਹੇ ਹਾਂ ਤੇ ਰਹੀਏ। ਇਸ ਕਰਕੇ ਅਸੀਂ ਭਾਰਤੀ ਕਿਸਾਨ ਯੂਨੀਅਨ ਵੱਲੋਂ, ਫਤਿਹ ਵੱਲੋਂ ਅੱਜ ਇਸ ਰੋਸ ਨੂੰ ਜਿਹੜਾ 40 ਸਾਲ ਬਾਅਦ ਜਿਹੜਾ ਫਿਰ ਅਸੀਂ ਉਜਾਗਰ ਕਰ ਰਹੇ ਹਾਂ, ਤਾਂ ਕਿ ਜਿਹੜਾ ਆਉਣ ਵਾਲੀਆਂ ਜਿਹੜੀਆਂ ਕੌਮਾਂ ਹੈ, ਆਉਣ ਵਾਲੇ ਸਾਡੇ ਬੱਚੇ ਹੈ, ਉਹਨਾਂ ਨੂੰ ਇਹ ਯਾਦ ਰਵੇ ਵੀ ਸਾਡਾ ਇਤਿਹਾਸ ਕੀ ਸੀ। ਇਸ ਤਰ੍ਹਾਂ ਹੁਣ ਖਾਸ ਕਰਕੇ ਜੇ ਵੇਖੀਏ ਤਾਂ ਸਰਕਾਰਾਂ ਦੇ ਮੂੰਹ ਤੇ ਇਹ ਵੀ ਚਪੇੜ ਹੈ ਕਿ ਜਿਹੜੇ ਉਸ ਭਾਈ ਸਾਹਿਬ ਭਾਈ ਸ਼ਹੀਦ ਬੇਅੰਤ ਸਿੰਘ ਦੇ ਸੁਪੁੱਤਰ ਸਰਬਜੀਤ ਸਿੰਘ ਨੂੰ ਲੋਕਾਂ ਨੇ ਬਹੁਤ ਵੱਡੇ 70-80 ਹਜ਼ਾਰ ਦੀ ਵੋਟ ਦੇ ਫਰਕ ਨਾਲ ਲੋਕ ਸਭਾ ਵਿੱਚ ਭੇਜ ਕੇ ਫਰੀਦਕੋਟ ਤੋਂ ਇਹ ਦੱਸ ਦਿੱਤਾ ਹੈ ਕਿ ਅਸੀਂ ਅੱਜ ਵੀ ਸ਼ਹੀਦਾਂ ਦੇ ਨਾਲ ਹੈ। ਜਿਹੜੇ ਲੋਕਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਜੇਲ੍ਹ ਵਿੱਚ ਸਿੱਟਿਆ, ਉਹਨਾਂ ਨੂੰ ਦੱਸ ਦਿੱਤਾ ਹੈ ਕਿ ਅੱਜ ਲੋਕ ਉਹਨਾਂ ਦੇ ਨਾਲ ਹੈ ਜਿਹਨੇ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਵੋਟਾਂ ਲੈ ਕੇ ਇੱਕ ਰਿਕਾਰਡ ਕੀਤਾ ਹੈ। ਤਾਂ ਇਸ ਕਰਕੇ ਸਾਨੂੰ ਇਹਨਾਂ ਸਰਕਾਰਾਂ ਤੋਂ ਝਾਕ ਨਾ ਰੱਖਦੇ ਹੋਏ ਆਪਣੀ ਜਿਹੜੀ ਜਥੇਬੰਦਕ ਤੇ ਜਿਹੜੀ ਸਿੱਖੀ ਦੀ ਤਾਕਤ ਹੈ ਉਸ ਨੂੰ ਬਰਕਰਾਰ ਰੱਖ ਕੇ ਆਪਾਂ ਜਿਹੜਾ ਆਉਣ ਵਾਲਾ ਸਮਾਂ ਹੈ ਉਸ ਦੇ ਵਿੱਚ ਕਿਸਾਨੀ ਨੂੰ ਤੇ ਸਿੱਖੀ ਨੂੰ ਸੰਭਾਲ ਕੇ, ਜਵਾਨੀ ਤੇ ਕਿਸਾਨੀ ਨੂੰ ਸੰਭਾਲ ਕੇ, ਇਸ ਕਰਕੇ ਜਿਹੜਾ ਆਉਣ ਵਾਲਾ ਸਮਾਂ ਹੈ ਉਹ ਸਾਨੂੰ ਵੰਗਾਰ ਰਿਹਾ ਤੇ ਅਸੀਂ ਫਿਰਕੂ ਤਾਕਤਾਂ ਜਿਹੜੀਆਂ, ਭਾਵੇਂ ਸੈਂਟਰ ਦੀ ਸਰਕਾਰ ਹੈ ਭਾਵੇਂ ਉਹ ਪੰਜਾਬ ਦੀ ਸਰਕਾਰ ਹੈ, ਇਹਨਾਂ ਸਰਕਾਰਾਂ ਤੋਂ ਝਾਕ ਨਾ ਰੱਖਦੇ ਹੋਏ ਆਪਦੀ ਜਿਹੜੀ ਘੋਲ ਦੀ ਤਾਕਤ ਦੇ ਉੱਤੇ ਆਪਾਂ ਜਿਹੜੇ ਉਹ ਘੋਲ ਲੜ ਕੇ ਹੀ ਬਣਾਏ ਜਾ ਸਕਦੇ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਤਾਂ ਵੇਖ ਲਓ ਤੁਸੀਂ ਆਹ ਪੋਸਟਰ ਜੂਨ 1984, ਬਹੁਤ ਵੱਡੀ ਗੱਲ ਲਿਖੀ ਹੈ, ਲੋਕਤੰਤਰ ਦੇ ਮੱਥੇ ਤੇ ਕਲੰਕ।
ਇਹ ਚੀਜ਼ਾਂ ਜਿਹੜੀਆਂ ਲਿਖਣੀਆਂ ਪੈ ਗਈਆਂ, ਤੀਜਾ ਘੱਲੂਘਾਰਾ। ਤਾਂ ਇਹ ਜਿਹੜੇ ਯਾਦ ਆ ਦਿਨ ਨਿੱਕੇ ਨਿੱਕੇ ਬੱਚੇ ਅੱਜ ਜਿਹੜੇ, ਕਿਉਂਕਿ ਇਹਨਾਂ ਨੂੰ ਜਿਹੜੇ ਆਪਦੇ ਇੱਥੇ ਪਹੁੰਚੇ ਆ ਸਾਰੇ ਵੱਡੇ ਵੱਡੇ, ਇਹਨਾਂ ਨੇ ਆਪਦੇ ਬੱਚਿਆਂ ਨੂੰ ਨਾਲ ਲੈ ਕੇ ਆਏ ਆ ਤਾਂ ਜੋ ਬੱਚਿਆਂ ਦੇ ਮਨਾਂ ਦੇ ਵਿੱਚ ਵੀ ਰਵੇ। ਜਿਵੇਂ ਆਸ ਨੌਜਵਾਨ ਨੇ ਸਾਰਾ ਕੁਝ ਜਿਹੜਾ ਜਨਤਕ ਕਰਤਾ, ਕਿਉਂਕਿ ਇਹਨੂੰ ਤਾਂ ਪਤਾ ਵੀ ਨਹੀਂ ਹੋਣਾਗਾ ਜਦੋਂ ਇਹ ਹਮਲਾ ਹੋਇਆ ਤਾਂ ਸਾਰਾ ਕੁਝ ਜਨਤਕ ਕਰਤਾ। ਤਾਂ ਅੱਜ ਫਰੀਦਕੋਟ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਉਹ ਦਰਦ ਜਿਹੜਾ ਪੂਰੀ ਤਰ੍ਹਾਂ ਜਿਹੜਾ ਆਪਾਂ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਬਜ਼ੁਰਗਾਂ ਤੱਕ ਉਹ ਜਿਹੜਾ ਦਰਦ ਜਾਗਿਆ, ਰੋਸ ਜ਼ਾਹਰ ਕੀਤਾ। ਤਾਂ ਪਹਿਲਾਂ ਚੌਂਕਾਂ ਦੇ ਵਿੱਚ ਇਹਨਾਂ ਨੇ ਰੋਸ ਪ੍ਰਦਰਸ਼ਨ ਕੀਤਾ, ਤਾਂ ਛਬੀਲਾਂ ਵੀ ਜਿਹੜੀਆਂ ਲਗਾਈਆਂ ਜਾ ਰਹੀਆਂ ਇਹਨਾਂ ਵੱਲੋਂ, ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਬੇਨਤੀ ਵੀ ਆ ਕੇ ਕੀਤੀ ਹੈ। ਤਾਂ ਉਹ ਦਰਦ ਇਹਨਾਂ ਦਾ ਕਹਿਣਾ ਹੈ ਕਿ ਜਿੰਨਾ ਟਾਈਮ ਸਾਡੀ ਲਾਈਫ ਰਹੂਗੀ ਉਹ ਦਰਦ ਸਾਥੋਂ ਭੁੱਲਿਆ ਨਹੀਂ ਜਾਣਾਗਾ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਸ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।